ਦੋਸਤੋ, ਜਿਹੜਾ ਹੁਣੇ ਸੌਦਾ ਹੋਇਆ ਸੀਗਾ, ਬਾਬੇ ਨੇ ਬੱਕਰੀ ਲਈ ਸੀਗੀ, ਉਹਦਾ ਸੌਦਾ ਹੁੰਦਾ ਦੂਰੀ ਯਾਰ।
ਸੌਦਾ ਸੌਦਾ ਬੱਕਰੀ ਦਾ ਹੋ ਰਿਹਾ ਹੈ।
ਨਫਾ ਦਵਾਵਾਂਗੇ ਦੱਸ ਕੇ।
ਸੌਦਾ ਹੁੰਨੇ ਤੁਹਾਨੂੰ।
ਬਾਪੂ ਨੇ 5500
ਗਾਂ ਬੱਕਰੀ ਦਾ ਸੌਦਾ ਹੋਣ ਲੱਗਾ ਦੋਸਤੋ।
ਹਾਂ।
ਇੱਧਰ ਜਾ ਕੇ ਵੀਡੀਓ ਨਹੀਂ
ਬਾਪੂ, ਹੁਣ ਕੀ ਮੁੱਲ ਕਰਦਾ ਤੁਸੀਂ?
ਯਾਰ ਕੁਛ ਕਰੀ
ਨਫੇ ਨਾਲ ਆਂਦਾ ਆ ਲੈ ਬਾਪੂ।
ਇਹ
ਆ ਫੜ, ਆ ਤੈਨੂੰ ਉਤਲਾ 500 ਨਫਾ ਲਿਖਾਈ ਆਪਦੀ ਆਪਦੀ, ਤੈਨੂੰ ਨਫਾ 500 ਦਵਾਤਾ, ਬੱਕਰੀ ਚੁੱਪ ਕਰਕੇ ਫੜ ਲੈ।
ਬਹਿ ਜਾ ਕੁਰਸੀ।
6000 ਦੀ ਤੇਰੀ ਬੱਕਰੀ ਵੇਚਤੀ ਨਾ, ਆਪਦੀ ਆਪਦੀ ਲਿਖਾਈ ਆ।
500 ਨਫੇ ਦੇ ਨਾਲ ਹੋ ਗਈ ਬੱਕਰੀ।
ਵੈਰੀ ਗੁੱਡ, ਤਾੜੀ ਮਾਰ, ਤਾੜੀ ਮਾਰ।
ਲੈ ਵੀ 500 ਨਫੇ ਨਾਲ ਬਾਪੂ ਨੂੰ
ਨਫੇ ਨਾਲ ਬੱਕਰੀ ਵਿਕ ਗਈ ਹੈ।
500 ਨਫੇ ਨਾਲ ਬੱਕਰੀ ਦੇਤੀ ਆ ਇੱਥੇ ਹੀ। 5 ਮਿੰਟ ਪਹਿਲਾਂ ਹੀ ਬਾਪੂ ਨੇ ਬੱਕਰੀ ਲਈ ਸੀਗੀ ਤੇ ਹੁਣੇ ਉਹੀ ਬੱਕਰੀ ਵੇਚਤੀ ਆ ਜਿਹੜੀ ਵਧਾਈਆਂ ਵਾਲੇ ਮੁੰਡੇ ਤੋਂ ਬੱਕਰੀ ਲਈ ਸੀ, ਤੁਸੀਂ ਦੇਖ ਸਕਦੇ ਹੋ।
ਬਾਪੂ ਜੀ ਖੁਸ਼ ਆ ਪੂਰੇ? ਖੁਸ਼ ਆ?
ਬਾਪੂ ਨੇ 5500 ਦੀ ਬੱਕਰੀ ਲਈ ਸੀ ਦੋਸਤੋ ਤੇ 6000 ਦੀ ਹੁਣੀ ਵੇਚਤੀ।
ਹੁਣੇ ਵੇਚਤੀ ਆ।
ਮਿੰਟ 5 ਮਿੰਟਾਂ
ਪੈਸੇ ਗਿਣਾ ਦੇ ਬਈ।
ਆ ਲੈ।
ਲੈ ਵੀ ਦੋਸਤੋ।
ਆ ਬੈਠਾ।
ਲੈ ਵੀ ਪਰਵਿੰਦਰ, ਗਿਣਾ ਦੇ ਤਾਈ ਨੂੰ ਪੈਸੇ।
500 ਆ ਗਿਆ ਨਾ ਤੇਰੇ ਕੋਲੇ?
100 100 ਹੁਣ ਮੈਨੂੰ ਫੇਰ ਦੇ ਦਿਓ।
ਬੱਕਰੀ ਪੈਸੇ ਖਾਂਦੀ ਆ।
ਕਿਹੜੀ ਚੱਲਦੀ ਹੈ ਤੁਹਾਡੇ?
ਤੇ 6 ਤੇ 100 ਰੁਪਿਆ ਲਿਖਾਈ ਦਾ ਤੂੰ ਦੇ ਦੇ 100।
200 ਅੱਗੇ ਮੈਂ ਪਹਿਲਾਂ।
ਨਹੀਂ ਨਹੀਂ, ਉਹ ਤਾਂ ਦੋ ਨਹੀਂ, 100 100 ਬਾਪੂ, 100 ਤੋਂ ਲੈ ਲਿਆ।
ਕੀ ਕਰਦਾ ਤੂੰ ਯਾਰ? ਉਹ 100 ਆਪਣੀ ਕੀਤੀ ਤੁਹਾਡੀ।
100 100 ਲੈ ਲਿਆ। ਹਾਂ, 100 ਤੇਰਾ ਬਾਪੂ।
ਲਿਖਾਈ ਬਣਦੀ ਹੈ ਬਾਪੂ। ਉਹ ਤੋਂ ਯਾਰ ਨਾਲ ਹੈ।
ਨਹੀਂ ਨਹੀਂ,
ਉਹ ਨੇ ਜਾ ਯਾਰ ਲਿਖਾਈ ਵਿੱਚ ਇਹ ਬੋਲ ਬਜੀ ਨਾ
ਤੇਰੇ ਨਾਲ ਕੋਈ ਧੱਕਾ ਨਹੀਂ ਇੰਨੇ।
ਆ ਥੱਲੇ ਕਰ
ਬਾਬਾ ਬਾਬਾ
ਲਿਖਾਈ ਆਪੋ ਆਪਣੀ ਕੀਤੀ ਸੀ ਦੋਸਤੋ। ਬਹੁਤ ਚੰਗੇ ਸੌਦੇ ਹੁੰਦੇ ਨੇ, ਤੁਸੀਂ ਵੀ ਜਰੂਰ ਪਹੁੰਚਿਆ ਕਰੋ ਦੋਸਤੋ ਪਿੰਡ ਖਾਰੇ ਬੱਕਰਾ ਮੰਡੀ ਤੇ। ਆਹ ਬੱਕਰੀ ਜਿਹੜੀ ਵਧਾਈਆਂ ਵਾਲੇ ਮੁੰਡੇ ਤੋਂ ਬਾਪੂ ਖਾਰੇ ਵਾਲੇ ਨੇ ਲਈ ਸੀਗੀ ਤੇ ਹੁਣ ਬਾਈ ਨਾਲ ਪੁੱਛਦੇ ਆ।
ਲਈ ਬੱਕਰੀ?
ਬਾਈ, ਪਿੰਡ ਕਿਹੜਾ ਆਪਣਾ? ਮੋਦਲੇ ਵਾਲਾ। ਮੋਦਲੇ ਵਾਲਾ। ਬਾਈ ਮੋਦਲੇ ਵਾਲੇ ਤੋਂ ਆਏ ਸੀਗੇ।
ਝੋਟਾ ਬਹੁਤ ਖਰੀਦਦਾ ਪੈਸੇ ਨਾ ਇਹ।
ਹਾਂ।
ਬਾਈ ਜੀ ਨੇ 6
ਇਹਦੀ 27,000 ਲਈ ਯਾਰ, ਅੱਧੇ ਸਾਲ ਦਾ ਵੀ ਲਾ ਦੇ।
ਅੱਧੇ ਦਾ ਲਾ
ਇੱਕ ਇੱਕ ਦਾ ਅੱਧੇ ਦਾ ਵੀ ਲਾ ਦੇ। ਵੇਖ ਲਾ ਸੌਦਾ ਇਹ ਤਾਂ ਮਿੰਟੋ ਮਿੰਟੀ ਮੈਂ ਕਰਦਾ ਹੁੰਦਾ।
ਮੈਂ ਕਹਿ 3000।
ਲੈ ਫਿਰ ਗੋਰਿਆ, ਫਿਰ ਅੱਧੇ ਥਾਣ ਵਾਲਾ ਵੀ ਮਾੜਾ ਜਿਹਾ ਲਾ ਦੇ।
ਹੁਣ ਬਾਈ।
ਹਾਂ।
ਉਹਨਾਂ ਬਾਪੂ ਨਾਲ ਧੱਕਾ ਕਰ, ਉਹਨਾਂ ਦਾ ਸਿੱਧੀ ਗੱਲ।
ਠੀਕ ਹੈ।
ਮੈਂ ਤਾਂ ਸਭ ਨਿੱਕਾ ਮੋਟਾ ਬੁੱਢਾ ਜੋ ਅੱਜ ਸਭ ਹਾਜ਼ਮ ਲੈ ਹੀ ਜਾਣੇ ਲੱਦ ਕੇ।
ਅਸੀਂ ਵੀ ਜੋੜ
ਲੈ ਬਾਪੂ ਨੇ ਗੱਲ ਸਿੱਧੀ ਕੀਤੀ ਦੇ ਦੇ। ਹੋਰ 200 ਦੇ ਦੇ, 3200 ਦੇ ਦੇਣਾ। ਇਹ ਦੂਤੇ ਨਹੀਂ ਗਾਹਕ। ਚਲੋ ਫਿਰ ਤੇਰੀ ਮਰਜ਼ੀ।
ਨਹੀਂ ਨਹੀਂ ਨਹੀਂ।
ਕੀ ਗੱਲ ਲੱਸੀ ਹੈਗੀ।
ਲੈ ਵੀ ਦੋਸਤੋ, ਆਹ ਬੱਕਰੀ ਦਾ 3200 ਰੁਪਈਆ ਲਾਤਾ ਗੋਰੇ ਲੌਂਕਿਆਂ ਵਾਲੇ ਨੇ।
3000 ਲਾਈ।
ਲੈ ਲਾ, ਚੰਗੀ ਆ ਤੇਰੇ ਵਾਸਤੇ।
ਨਹੀਂ ਹੈ ਬੱਚੀ ਕਰ
ਮਾਰ ਜਾਂ ਨਿੱਕੀ ਜਾਲ ਕਰ ਲੈ ਵਿਚਾਲੇ ਜੀ ਕੁਛ ਲੈ ਲਾ।
ਗੋਰੇ, ਚੱਲਦੀ ਆ।
ਮਾਰ ਦੇ ਕੋਈ ਨਾ ਬਾਪੂ।
ਫੜਾ ਦੇ।
ਹੋਰ ਦੇ ਲੈ, 3500 ਦੀ ਲੈ ਲਾ ਯਾਰ। ਉਹ ਲੈ ਲਾ ਕੁਛ ਕੀ 100 200, ਬਜ਼ੁਰਗ ਬੰਦਾ ਕੀ ਹੁੰਦਾ।
ਸਹੀ ਗੱਲ ਆ। ਇੰਨਾ ਲਿਖਾਈ ਮੈਂ ਕਰਾ ਦਿੰਦਾ ਤੇਰਾ, ਉਹ ਵੀ ਬਚ ਜਾਂਦਾ।
ਲਿਖਾਈ ਤਾਂ ਮੈਂ ਪੰਜ ਵਾਰੀ ਕਰਾਤੀ ਹੈ।
ਸੁਬਾਹ ਦੀ, ਸੁਬਾਹ ਦੀ, ਸਹੀ ਗੱਲ ਆ।
ਲਿਖਾਈ ਦਾ
ਹੋ ਗਈ, ਹੋ ਗਈ, 3500 ਦੀ ਦੇ।
ਨਹੀਂ, 3500 ਦੀ।
ਉਹ ਕੋਈ ਨਹੀਂ ਗੋਰੇ।
ਲਿਖਾਈ ਦੀ।
ਗੱਲ ਤੇਰੇ ਸਾਹਮਣੇ ਲਈਆਂ ਕਪਤਾਨ ਤੋਂ 3-3 ਹਜ਼ਾਰ ਦੀਆਂ, ਕਿੱਡੀਆਂ ਚੰਗੀਆਂ ਹੋਵੇ ਬੈਠੀਆਂ।
ਹੋਈ ਕਿ ਨਹੀਂ ਹੋਈ?
ਓਏ, ਇਹਦੇ ਨਾਲ ਦੀ ਬੱਕਰੀ।
ਬਸ ਹੋਇਆ ਹੀ ਪਿਆ ਯਾਰ ਸੌਦਾ।
ਉਹ ਤਾਂ
ਹੋਇਆ ਹੀ ਪਿਆ।
ਉਹ ਨਹੀਂ, 3200 ਰੁਪਈਆ ਲਾਤਾ ਉਹ।
ਕਿਹਨੇ ਲਾਤਾ? ਕਿਹੜੀ ਦਾ? ਤੇ ਬਾਪੂ ਕੀ ਆਂਦਾ?
ਬਾਪੂ ਦਾ ਦਿੰਦਾ।
ਬਾਪੂ ਦਾ ਦਿੰਦਾ 3500 ਦੀ।
ਬਾਪੂ ਫਿਰ
ਉਹ ਪੁੱਛਦਾ ਯਾਰ।
ਗੋਰੇ ਆ।
50 ਨਾਲ ਹੀ ਵੇਲਾ ਕੁੜੀ ਆ, 150 ਦੀ ਗੱਲ।
ਉਹ ਦੰਦ ਦਾ ਵੇਖ ਕੇ ਪੱਟੇ ਜਾਂਦੀ ਆ।
ਬੰਦਾ ਸੋਇਆ ਜੀ।
ਚਾਰ ਦੀ ਆ। ਦੂਜੇ ਦੂਏ ਪਾਠਾ, ਦੂਜੇ ਦੂਏ ਪਾਠਾ ਮਾਰਦਾ ਗੱਲਾਂ।
ਫਿਰ ਪਾਲਾ ਗੋਰੇ ਯਾਰ ਹਿਸਾਬ ਨਾਲ। ਕਿੰਨੇ ਕਹਦੇ ਤੂੰ?
ਅਸੀਂ ਤੇਰੇ ਵਾਂਗ ਨਹੀਂ ਰੇਟ ਰੇਟ ਕਰਨੀ।
ਚਾਰ ਤੋਂ ਚਾਰ ਤਾਂ ਬਾਪੂ ਤੇਰਾ ਜ਼ਿਆਦੇ
ਜ਼ਿਆਦੇ ਆ ਬਾਪੂ ਜੀ।
ਚਾਰ ਜ਼ਿਆਦੇ ਆ ਤੇ ਚਾਰ ਜ਼ਿਆਦੇ ਆ ਤਾਂ ਥੋੜਾ ਕਰ ਲਓ, ਦੂਜਾ ਰੱਖ ਦਿਓ ਇਹ ਸਹੀ।
ਦੂਜਾ ਰੱਖ ਦੇ ਥੱਲੇ ਕਾਕਿਆਂ ਦਾ।
ਆ ਚਾਰ ਚਾਰ ਜ਼ਿਆਦੇ ਦਾ ਹੈ।
ਹਾਂ, ਥੱਲੇ ਕਾਕਾ ਰੱਖ ਦੇ।
ਥੱਲੇ ਰੱਖ ਦੇ, ਦੂਜੇ ਦੀ ਗੱਲ।
ਲੈ ਸਾਈ ਫੜਾ। ਸਾਈ ਨੂੰ ਕੀ, ਆ ਜਾ ਬਾਪੂ ਪੂਰਾ ਨੇੜੇ ਆ ਯਾਰ, ਤੇਰੀ ਵੀਡੀਓ ਬਾਹਲੀ ਸੋਹਣੀ ਬਣਦੀ ਆ। ਪਹਿਲੇ ਸੌਦੇ ਤਿੰਨ ਕੀਤੇ ਆ ਬਾਪੂ।
ਹਾਂ, ਬਾਪੂ ਨੇ ਸਹੀ ਗੱਲ ਤਿੰਨ ਸੌਦੇ ਕਰਤੇ ਭਾਈ ਤੂੰ ਪਹਿਲਾਂ ਇਕੱਲੇ ਨੇ।
ਲੈ ਬਾਪੂ ਬੇਇੱਜ਼ਤੀ।
ਕਿੰਨੇ ਦੀ?
ਤੂੰ ਕਿੰਨੇ ਪੈਸੇ ਕਿਹਾ ਸੀ ਉੱਥੇ ਖੜੇ ਨੇ ਤੂੰ?
ਕਿੰਨੇ?
ਤੂੰ ਉੱਥੇ ਖੜੇ ਨੇ ਕਿੰਨੇ ਕਿਹਾ?
3500।
ਇਹ ਕਿੰਨਾ ਦਾ? 32?
3500, ਇਹ 3500 ਲੱਗਿਆ ਇਹਦਾ।
ਕਿਹਨੇ ਲਾਇਆ?
3200 ਕਹਿਣਾ ਬਾਬਾ ਜੀ।
ਤੂੰ 32,000 ਆਖੀ ਜਾ ਉੱਧਰ।
ਆ ਲੈ ਚੱਲ ਜੇ 3500 ਦੀ ਫੜ ਯਾਰ ਤੂੰ, ਲੈ ਬਸ 3500 ਦਾ ਲੈ ਕੇ ਯਾਰ। ਤੇ ਪੈਸੇ ਗਿਣਾ ਯਾਰ, 3500 ਦੀ ਕਰ।
3500 ਦੀ ਕਰਤੀ। ਲਿਖਾਈ ਦਾ ਕਿਵੇਂ ਕੀਤਾ ਬਾਈ?
ਲਿਖਾਈ ਤਾਂ ਆਪਦੀ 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 ਆਪਦੀ।
ਬਾਬੇ ਨੇ ਕਹਿਣਾ।
ਬਹੁਤ ਦਿੱਤੀ ਆ।
ਕੋਈ ਨਹੀਂ।
ਉਹ ਬਾਪੂ ਦੂਜੀਆਂ ਬੱਕਰੀਆਂ ਦਿੱਤੀ ਅੱਗੇ, ਪੈਸੇ ਗਿਣ।
ਕਹਿੰਦਾ ਮੈਂ ਬਹੁਤ ਦਿੱਤੀ ਅੱਗੇ।
ਓਏ ਜਗਦੀਪ, ਚਾਬੀ ਦੇ ਮੋਟਰਸਾਈਕਲ ਦੀ, ਉਹ ਬਾਈ ਨੇ ਦੁਕਾਨ ਤੇ ਜਾ ਕੇ।
25 ਤੇ 35 ਵਾਲੇ ਫਿਰ।
ਲੈ ਵੀ ਠੀਕ ਆ।
ਬਸ ਠੀਕ ਹੈ ਬਾਪੂ।
ਲੈ ਵੀ ਦੋਸਤੋ, ਤੁਹਾਨੂੰ ਬੱਕਰੀ ਵਿਖਾ ਦਿੰਨੇ ਆ। ਗੋਰੇ ਲੌਂਗੇ ਵਾਲੇ ਨੇ ਖਰੀਦੀ ਆ ਦੋਸਤੋ 3500 ਦੀ, ਲਿਖਾਈ ਆਪੋ ਆਪਣੀ ਆ। ਤੁਸੀਂ ਜਰੂਰ ਪਹੁੰਚਿਆ ਕਰੋ ਪਿੰਡ ਖਾਰੇ ਬੱਕਰਾ ਮੰਡੀ ਤੇ, ਹਰ ਐਤਵਾਰ ਬੱਕਰਾ ਮੰਡੀ ਲੱਗਦੀ ਹੈ ਦੋਸਤੋ।
ਲੈ ਪੁੱਤ।
ਚਿੱਟੀ ਬੱਕਰੀ ਦੇ। ਇਹ ਕੋਲ ਜਾਇਜ਼ ਗੱਲ ਆ ਕੋਈ ਗੱਲ।
ਲੈ ਜਾ ਦੀਪੂ।
ਕਿੰਨੇ ਦੀ ਕਹਦੀ ਬਈ ਗੋਰੇ?
45 ਦੀ, ਉਹਦੀ ਆਪਣੀ ਤਾਂ ਹੈ ਨਹੀਂ।
ਠੀਕ ਹੈ।
4200 ਦੀ ਹੋ ਗਈ, 4000 ਲਾਇਆ। ਨਹੀਂ, ਧੱਕਾ ਨਾ ਨਾਲ ਬਾਅਦ ਧੱਕਾ ਹੋ ਗਿਆ, ਹਵਾ ਗਿਆ, ਪਤਾ ਨਹੀਂ।
ਮੈਨੂੰ ਨੋਟ ਫੜਾ, ਮੈਨੂੰ ਨੋਟ ਫੜਾ।
ਰਾਹ ਨਹੀਂ ਮਿਲਿਆ, ਮੈਂ ਚਾਰ ਦੀ ਨਹੀਂ ਜਾਂਦੇ ਫਿਰ ਚੱਲ ਉਹਨੇ ਮੈਂ ਤੇਰੀ ਮੈਂ ਨੋਟ ਫੜਾ ਵੀ ਕੀਤਾ ਚੱਕ ਤੂੰ।
ਤਿੰਨ ਲਾ ਭਾਈ, ਕੋਈ ਗੁੱਸਾ ਥੋੜੋ ਆ।
ਤਿੰਨ ਕਿਉਂ ਲਾਜ, ਤਿੰਨ ਵਾਲੀ ਚੀਜ਼ ਤਿੰਨ ਵੀ ਲਾਇਆ।
ਲੈ ਵੀ ਦੋਸਤੋ,
ਬਸ ਆ ਲੈ ਲਾ
4200 ਰੁਪਏ ਦੀ ਆ ਬੱਕਰੀ ਹੋ ਗਈ ਆ।
ਪਹਿਲਾਂ ਇੱਧਰ ਵੇਖ ਲਿਓ, ਇੱਧਰ ਪਹਿਲਾਂ ਮੁੜ ਕੇ ਕਰੀ ਜਾਇਓ। ਪਹਿਲਾਂ ਬਾਈ ਨੂੰ ਪੁੱਛ ਲੈਨੇ ਆ, ਲਾਸਟ ਪੁੱਛ ਲੈਨੇ ਆਪਾਂ ਬਾਈ ਨੂੰ। ਇੱਕ ਮਿੰਟ ਹੀ, ਤੁਸੀਂ ਇੱਥੇ ਹੀ ਖੜ ਕੇ ਕਰ ਲਿਓ ਮੁੜ ਕੇ। ਬਾਈ ਉਹਦੇ ਲਾਸਟ ਬੱਕਰੇ ਦੇ ਆਪਣੇ।
ਬਾਈ ਰਾਜੂ ਦਾ ਭਰਾ ਬਾਈ ਕੋਟ ਵਾਲੇ ਦਾ ਬੱਕਰੀ ਖਰੀਦੀ ਇਹਨੇ।
ਆ ਕੇ ਨੌ ਪੈਸੇ ਦੇ।
4200 ਦੀ।
ਤੁਸੀਂ ਨੈਟ ਤੇ ਪਾ ਨਹੀਂ ਹਨਾ?
ਹਾਂਜੀ।
ਪੁੱਛ ਲਿਆ ਪਤਾ ਕਰਕੇ ਕੀ ਹੁੰਦਾ ਫਿਰ ਭੈਣ ਚੋ।
ਪੁੱਛ ਲੈਨੇ।
ਪੁੱਛ ਫਿਰ, ਪੁੱਛ ਫਿਰ। ਹੋਰ ਮੁੜ ਕੇ ਆਵੇਂ ਮੁੜ ਕੇ ਆ ਬਈ ਯਾਰ।
ਲੈ ਵੀ ਦੋਸਤੋ, ਤੁਹਾਨੂੰ ਬੱਕਰੀ ਵਿਖਾ ਦਿੰਦੇ ਇੱਕ ਵਾਰੀ ਫੇਰ। ਆਹ ਬੱਕਰੀ ਦਾ ਸੌਦਾ ਹੋਇਆ।
ਕਾਕੂ ਨੇ ਵੇਚੀ ਆ।
ਬਾਈ ਕਾਕੂ ਨੇ ਵੇਚੀ ਆ ਤੇ 4200 ਦੀ।
ਅਸੀਂ 100 ਦਾ ਹਜ਼ਾਰ ਦੇਣਾ ਦੇਣਾ।
ਤੇ ਰਾਜੂ ਦੇ ਭਰਾ ਨੇ ਬੱਕਰੀ ਲਈ ਆ ਕੋਟ ਵਾਲੇ ਦੇ ਨੇ। ਤੁਸੀਂ ਵੀ ਜਰੂਰ ਪਹੁੰਚਿਆ ਕਰੋ, ਹਰ ਐਤਵਾਰ ਬੱਕਰਾ ਮੰਡੀ ਲੱਗਦੀ ਆ ਦੋਸਤੋ ਖਾਰੇ। ਨਗਦ ਬਾਈ ਪਰਵਿੰਦਰ ਬੱਕਰੇ ਦਾ
7000 ਰੁਪਇਆ ਕਿਹਾ ਮੈਂ।
ਕਿੰਨੇ ਦਾ ਕਰਤਾ? ਬਸ ਠੀਕ ਹੈ ਦੀਪੂ ਫਿਰ। ਓ ਗੱਲ ਸੁਣ ਰਿਆ। ਓ ਚੱਲ ਠੀਕ ਹੈ ਫਿਰ।
ਭੱਜਦਾ ਸੀਗਾ ਤੇ। ਹਾਂ ਬਾਈ।
7200 ਦਾ।
7200 ਦਾ ਹੋ ਗਿਆ ਯਾਰ, ਲਿਖਾਈ ਆਪਦੀ ਆ।
7200 ਦਾ ਹੋ ਗਿਆ ਬਾਈ ਦੀਪੂ ਤੋਂ ਲਿਆ।
ਬੱਕਰੇ ਕੋਲੇ ਬਣਾਓ ਯਾਰ।
ਬਾਈ ਆ ਦੀਪ ਨੇ ਖਾਰੇ ਵਾਲੇ ਨੇ।
ਇੱਥੇ ਤਾਂ ਹੈ।
ਤੁਸੀਂ ਖਰੀਦਿਆ ਬਾਈ ਦੀਪ?
ਹਾਂ, ਤੇ ਪੈਸਿਆਂ ਦਾ ਬਾਈ ਕਿਵੇਂ ਕਰਨਾ?
ਪੈਸੇ ਜੇ ਤਾਂ ਬਾਈ ਇੱਥੇ ਕਿਸੇ ਕੋਲ ਹੈਗੇ ਆ, ਤੁਹਾਡੇ ਕੋਲ ਹੈਗੇ ਬਾਈ ਕੈਸ਼, ਜੇ ਗੂਗਲ ਪੇ ਕਰਾ ਦਿਆਂ?
ਗੂਗਲ ਪੇ ਚੱਲਦਾ?
ਬਾਈ ਕਹਿੰਦਾ ਗੂਗਲ।
ਯਾਰ
ਮੇਰਾ ਰੌਲਾ ਤਾਂ ਖਾਤੇ ਦਾ ਕੀ, ਮੇਰਾ ਤਾਂ ਖਾਤਾ।
ਓ ਤੂੰ ਇਹ ਇੱਥੇ ਹੀ ਆ ਜਾ, ਲਿਆ ਕੇ ਦੇ ਦੀ ਇੱਥੇ।
ਇਹ ਚ ਪੈਸੇ ਵੀ ਹੈਗੇ ਆ।
ਲੈ ਵੀ ਦੋਸਤੋ, 7200 ਦਾ ਸੌਦਾ ਹੋਇਆ, ਤੁਹਾਨੂੰ ਵਿਖਾ ਦਿੰਨੇ ਆ ਆਪਾਂ ਬੱਕਰਾ ਕਿਹੜਾ। ਆਹ ਬੱਕਰੇ ਦਾ ਸੌਦਾ ਹੋਇਆ 7200 ਦਾ। ਤੁਸੀਂ ਵੀ ਜਰੂਰ ਪਹੁੰਚਿਆ ਕਰੋ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਆ ਕਰੋ ਦੋਸਤੋ।